ਅੰਮ੍ਰਿਤਸਰ ਵਿਖੇ ਫਤਿਹਗੜ੍ਹ ਜੂਨੀਆ ਰੋਡ ਸਥਿਤ ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਕੱਲ ਰਾਤ ਸਤਕਰੋ ਮੈਡੀਕਲ ਸਟੋਰ ਦੇ ਮਾਲਕ ਅਰຸນਦੀਪ ਅਤੇ ਉਸ ਦੇ ਪੁੱਤ ਤੇ ਚਾਰ ਅਣਪਛਾਤੇ ਹਮਲਾਵਰਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਹਮਲਾਵਰਾਂ ਕੋਲ ਦਾਗ਼ਤ ਗਾਤ੍ਰੇ ਤੋਂ ਖੋੜ ਲੁਕਿਲੇ ਹਥਿਆਰ ਸਨ। ਹਮਲਾਵਰ ਮੂਵਪੰਡ ਕੇ ਅੰਦਰ ਦਾਖਲ ਹੋਏ ਤੇ ਸਿੱਧਾ ਅਰຸນਦੀਪ ਉਤੇ ਹਮਲਾ ਕਰ ਦਿੱਤਾ। ਹਮਲੇ ਦੇ ਦੌਰਾਨ ਭਰਾ ਨੇ ਉਸ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਉਸ ਨੂੰ ਵੀ ਸੱਤਾ ਨੇ ਹਮਲੇ ਕਾਰਨ ਦੋਵੇਂ ਪ੍ਰਾਵਾਂ ਨੂੰ ਕੰਬੀਰ ਸੱਤਾ ਇਨਾ ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਲਾਚਾਰ ਹੋਏ ਇਸ ਵਿਸ਼ੇ 'ਤੇ ਦੁੱਖ ਦੀ ਗੱਲ ਇਹ ਹੈ ਕਿ ਪੁਲਿਸ ਕੋਲ ਸ਼ਿਕਾਇਤ ਦਿੱਤੀ ਗਈ ਪਰ ਪੁਲਿਸ ਪ੍ਰਸ਼ਾਸਨ ਮੌਕੇ ਉੱਤੇ ਕੋਈ ਵੀ ਉਹਨਾਂ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਉਥੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਨੂੰ ਸ਼ਿਕਾਇਤ ਮਿਲਣ ਉੱਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਹਾਂਜੀ ਮੇਰਾ ਨਾਮ ਅਰੁਣਦੀਪ ਪਿਆ ਤੇ ਮੇਰਾ ਇੱਥੇ ਮੈਡੀਕਲ ਸਟੋਰ ਆ ਕਿਹੜੀ ਜਗ੍ਹਾ ਤੇ ਬਾਬਾ ਦੀਪ ਸਿੰਘ ਕਲੋਨੀ ਬੱਬਾਦੀਪ ਸਿੰਘ ਕਲੋਨਿੰਗ ਫਤਿਹਗੜ ਚੂੜੀਆਂ ਰੋਡ ਇੱਥੇ ਨਾ ਹਾਂਜੀ ਕਿਸ ਨਾਮ ਦਾ ਬਾਈਟ ਹੋਇਆ ਸਾਧੂ ਗੁਰੂ ਮੈਡੀਕਲ ਸਟੋਰ ਦੇ ਨਾਮ ਤੋਂ ਮੇਰਾ ਮੈਡੀਕਲ ਸਟੋਰ ਆ ਤੇ ਇਹ ਫਤਿਹਗੜ ਚੂੜੀਆਂ ਰੋਡ ਤੇ ਸਥਿਤ ਹੈ ਇੱਥੇ ਕੱਲ ਰਾਤ 9:00 ਅੱਜ ਕੇ 40 ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ ਉਹ ਚਾਰ ਜਾਂ ਪੰਜ ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਨੇ ਮੇਰੀ ਕਾਫੀ ਮਦਦ ਕੀਤੀ ਆ ਜਿਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਹੈ ਜਿਹੜਾ ਉਹ ਆਪਣੇ ਮਨਸੂਬੇ 'ਚ ਅ ਅਸਫਰ ਰਹੇ ਆ ਹਥਿਆਰ ਉਹਨਾਂ ਕੋ ਦੋ ਦਾਤਰ ਹੀ ਤੇ ਇੱਕ ਸਲੱਗਰ ਹੀ ਤੇ ਇੱਕ ਖਾਲੀ ਹੱਥੀ ਵਿਅਕਤੀ ਮੂੰ ਉਹਨਾਂ ਨਾਲ ਚਮਾਂ ਨੇ ਬੰਨੇ ਸੀ ਤੇ ਪਹਿਲਾਂ ਉਹਨਾਂ ਨੇ ਇੱਕ ਗਾਗ 'ਚ ਮਾਰਨ ਦੀ ਕੋਸ਼ਿਸ਼ ਕੀਤੀ ਬਾਅਦ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਤੇ ਕਾਫੀ ਚਿਰ 3-4 ਮਿੰਟ ਤੱਕ ਉਹ ਜਾਣ ਲੈਵਾ ਹਥਿਆਰਾਂ ਨਾਲ ਹਮਲਾ ਕਰਦੇ ਰਹੇ ਆ ਜਦੋਂ ਆਏ ਕੀ ਕਹਿ ਕੇ ਬੁਲਾਇਆ ਉਹਨਾਂ ਕਿ ਜਦੋਂ ਆਏ ਉਹ ਮੇਰਾ ਨਾਮ ਲੈ ਕੇ ਉਹ ਪਹਿਲਾਂ ਜਾਣਦੇ ਸੀ ਉਹ ਮੇਰਾ ਨਾਮ ਲੈ ਕੇ ਸਿਰਫ ਕੋਈ ਉਹ ਉਹਨਾਂ ਨੇ ਸਿਰਫ ਮੇਰੇ ਤੇ ਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਦੂਸਰਿਆਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ ਕਿ ਸਿਰਫ ਮੇਰੇ ਤੇ ਅਟੈਕ ਕਰਨਾ ਹੀ ਸੀ ਮੇਰੇ ਤੇ ਅਟੈਕ ਕੋਈ ਹੋ ਸਕਦਾ ਹੈ ਕਿ ਅਟੈਕ ਉਹਨਾਂ ਦੇ ਪਿੱਛੇ ਕੋਈ ਰੰਜਿਸ਼ ਹੋਵੇ ਪੁਰਾਣੀ ਜਾਂ ਕੋਈ ਕੋਈ ਹੋਰ ਕਾਰਨ ਹੋਵੇ ਉਹ ਹੁਣ ਹਨ ਨੂੰ ਪੁਖਤਾ ਇਹ ਨਹੀਂ ਪਤਾ ਕਿ ਉਹ ਕਿਉਂ ਅਟੈਕ ਕੀਤਾ ਗਿਆ ਕਿਤੇ ਇਹਦਾ ਸਮਝ ਨਹੀਂ 9 ਵਜੇ ਕੇ 43 ਮਿੰਟ ਦਾ ਸਮਾਂ ਹੈ ਜਿਹੜੇ ਮੇਰੇ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਹੈਗੀ ਆ ਵੇ ਫਾਇਦਾ ਸਾਰੀ ਉਹ ਡੋਟ ਬੋਲ ਕਰਨ ਲਈ ਨੇਦਨ ਆਏ ਕਿ ਰਸਦਾ ਟਾਈਮ ਉਹ ਲੁੱਟਖੋ ਕਰਨ ਦੀ ਉਮੀਦ ਨਾ ਨਹੀਂ ਸੀ ਆਏ ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ ਇਸ ਕਰਕੇ ਉਹ ਨਾ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮੇਰਾ ਬ੍ਰਦਰ ਨੇ ਮੇਰਾ ਸਾਥ ਦਿੱਤਾ ਕਿ ਮੈਂ ਇਹਨਾਂ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਫੁਟੇਜ ਦੇ ਵਿੱਚ ਇਹੋ ਹੀ ਸਾਫ਼ ਦਿਖਾਇਆ ਕਿ ਉਹਨਾਂ ਕਾਫੀ ਤੇਜ਼ ਤਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਆ ਤੇ ਕਾਫੀ ਮੇਰੇ ਤੇ ਕਾਫੀ ਗੁੱਚੀਆਂ ਸੱਟਾਂ ਤੇ ਕਾਫੀ ਹੱਦ ਤੱਕ ਮੇਰੇ ਇੱਥੇ ਹੱਥ ਤੇ ਸਟਿਚ ਵੀ ਲੱਗੇ ਆ ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਮਾਰੀ ਉਹਨਾਂ ਨੇ ਤੇ ਉਹਦੇ ਤੇ ਵੀ ਕਾਫੀ ਅੰਦਰਵਾਰ ਵੀ ਸਟਿਚ ਲੱਗੇ ਇੱਕ ਦੰਦ ਵੀ ਉਹਦਾ ਟੁੱਟ ਗਿਆ ਤੇ ਉਹ ਨਹੀਂ ਤਾਂ ਹਾਂਜੀ ਉਮਰ ਉਹਨਾਂ ਦੀ ਕਰੀਬ 25 ਤੋਂ ਲੈ ਕੇ 30 ਸਾਲ ਦੇ ਵਿੱਚ ਜਾਂ ਕੋਈ 18 ਵਾਲਾ ਵੀ ਲੱਗਦਾ ਸੀ ਕੋਈ 19 ਦਾ ਵੀ ਉਹ ਸਾਰੇ ਮੋਨੇ ਸੀ ਤੇ ਮੂੰਹ ਉਹਨਾਂ ਨੇ ਬਨੇ ਸੀ ਇੱਕ ਨੇ ਖੱਟੇ ਪਰਨੇ ਦਾ ਮੂੰਹ ਬਨਿਆ ਹੈ ਤੇਨ ਨੇ ਇੱਕ ਨੇ ਰਮਾਲਨਾ ਦੋਨੇ ਇੱਕ ਨੇ ਪਰਨੇ ਦਾ ਵਾਈਟ ਪਰਨੇ ਦਾ ਮੂੰਹ ਬਨਿਆ ਹੈ ਸਹੀ ਬੋਲੇ ਰਾਤ ਨੂੰ ਕੋਈ ਪੁਲਿਸ ਨਹੀਂ ਰਾਤ ਨੂੰ ਮੌਕੇ ਤੇ ਆਈ ਅਸੀਂ ਸਦਰੇ ਗਏ ਆ ਜਾ ਕੇ ਰਿਪੋਰਟ ਦਿੱਤੀ ਆ ਪਹਿਲਾਂ ਅਸੀਂ ਹਸਪੀਟਲ ਗਏ ਆ ਉਸ ਤੋਂ ਬਾਅਦ ਸਿੱਧਾ ਸਦਰੇ ਗਏ ਆ ਰਿਪੋਰਟ ਦਿੱਤੀ ਆ ਕੋਈ ਉਹਨਾਂ ਨੇ ਕਾਰਵਾਈ ਨਹੀਂ ਹਜੇ ਤੱਕ ਕੀਤੀ ਹਜੇ ਉਹਨਾਂ ਨੇ ਕੋਈ ਵੀ ਹਜੇ ਤੱਕ ਕੋਈ ਆਪਣਾ ਐਕਸ਼ਨ ਨਹੀਂ ਲਿਆ ਹਾਂਜੀ ਤੁਹਾਨੂੰ ਇਹ ਵੇਖੋ ਬਾਕੀ ਕਾਰੋਬਾਰ ਆ ਸਾਡਾ ਐ ਇਹ ਆ ਕਿ ਸਾਨੂੰ ਥੋੜੀ ਜੀ ਸੁਰੱਖਿਆ ਵੀ ਚਾਹੀਦੀ ਆ ਥੋੜਾ ਜਿਹਾ ਪੁਲਿਸ ਦਾ ਵੀ ਚਾਹੀਦਾ ਆ ਕਿ ਸਾਨੂੰ ਮਤਲਬ ਦੇ ਕੇ ਆਪਾਂ ਮੌਕਾ ਤੇ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਨਾ ਉਹਨਾਂ ਨੇ ਬਿਲਕੁਲ ਮੌਕਾ ਵੇਖਣ ਵੀ ਨਹੀਂ ਆਏ ਰਾਤ ਨੂੰ ਹੁਣ ਤੱਕ 24 ਘੰਟੇ ਹੋ ਚੱਲੇ ਆਏ ਤੱਕ ਮੌਕਾ ਵੇਖਣ ਵੀ ਨਹੀਂ ਆਏ 18 ਵਜੇ ਸਾਨੂੰ ਸਦਰ ਪੈਂਦਾ ਸਦਰ ਮੇਰੇ ਪਾਪਾ ਕੀ ਨਾਮ ਦਾ ਮੇਰਾ ਨਾਮ ਮੱਖਣ ਸਿੰਘ ਆ ਜੀ ਮਤਲਬ ਤੁਸੀਂ ਕੀ ਗੱਲ ਹੋ ਗੀ ਮੈਂ ਜੋ ਦੇਖਿਆ ਜੀ ਇਹ ਰੋਡ ਦੇ ਤੇ ਇਹਨਾਂ ਦਾ ਸਤਕਰ ਮੈਡੀਕਲ ਸਟੋਰ ਆ ਤੇ ਇਹ ਆਪਣੇ ਸਟੋਰ ਤੇ ਮਤਲਬ ਕੰਮ ਕਰਦੇ ਆ ਬਹੁਤ ਈਮਾਨਦਾਰ ਦੋਵੇਂ ਜਿਹੇ ਮੁੰਡੇ ਆ ਇਹਨਾਂ ਦੀ ਮਤਲਬ ਤੇ ਬਹੁਤ ਵਧੀਆ ਚਾਲ ਚੱਲਣੇ ਆ ਕੋਈ ਅਣਪਛਾਤੇ ਵਿਅਕਤੀ ਨੌਨ ਪੌਣੇ ਦੇ 10 ਵਜੇ ਆਏ ਨੇ ਤੇ ਇਹਨਾਂ ਨੇ ਉਹਨਾਂ ਨੇ ਮੂੰਹ ਬੱਤੇ ਹੋਏ ਹੀ ਇੱਕ ਇਹਨਾਂ ਨੇ ਖੱਟਾ ਵਰਦਾ ਸੀ ਕਿ ਇਹਨੇ ਚਿੱਟਾ ਵਰਦਾ ਸੀ ਇੱਕ ਇਹਨਾਂ ਨੇ ਹੋਰ ਸੀ ਉਹਨੇ ਵੀ ਮਤਲਬ ਆਪਣੇ ਹੋ ਕਿਸੇ ਰੰਗ ਦਾ ਵਰਦਾ ਸੀ ਉਹਨਾਂ ਨੇ ਆ ਕੇ ਸੱਦਾ ਹੀ ਦੁਕਾਨ ਦੇ ਵਿੱਚ ਵੜੇ ਨੇ ਦੁਕਾਨ ਦੇ ਵਿੱਚ ਦੋ ਦੋ ਤਿੰਨ ਗਾਹਕ ਹੀ ਪਹਿਲੇ ਉਹਨਾਂ ਨੇ ਸਮਝਿਆ ਵੀ ਸ਼ਾਇਦ ਅਰਨਦੀਪ ਇਹਨਾਂ ਗਾਖਾਂ ਦੇ ਵਿੱਚ ਹੀ ਆ ਬਾਅਦ ਚ ਉਹਨਾਂ ਨੇ ਪਛਾਣ ਕੀਤੀ ਵੀ ਅਰਨਦੀਪ ਇਹਨਾਂ ਦੇ ਵਿੱਚ ਨਹੀਂ ਹੈ ਉਹ ਫਿਰ ਮੁੰਡੇ ਮਤਲਬ ਪਛਾਣ ਆ ਗਏ ਫਿਰ ਇਹਦੇ ਅਰਨਦੀਪ ਤੇ ਉਹਨਾਂ ਨੇ ਅਟੈਕ ਕੀਤਾ ਸਿੱਧੀਆਂ ਕਿਰਪਾਣਾਂ ਦੇ ਗਾਤਰ ਦੇ ਨਾਲ ਅਰਨਦੀਪ ਨੇ ਬੜੀ ਮੁਸ਼ਕਲ ਦੇ ਨਾਲ ਆਪਣੇ ਕਾਊਂਟਰ ਦੀ ਓਟ ਲੈ ਕੇ ਆਪਣੀ ਜਾਨ ਪਹਚਾਈ ਤੇ ਇਹਦੇ ਜਿਹੜਾ ਛੋਟਾ ਭਰਾ ਵਾ ਜਿਹੜਾ ਡਾਕਟਰ ਹੈ ਬੀਏ ਐਮਐਸ ਉਹ ਵੀ ਡਾਕਟਰ ਮੈਡੀਕਲ ਸਟੋਰ ਦੇ ਵਿੱਚ ਹੀ ਜਦੋਂ ਇਹਨੇ ਉਹ ਅਰਨ ਛੋਟਾ ਭਰਾ ਦੀ ਮਦਦ ਵਾਸਤੇ ਗਿਆ ਉਹਦੇ ਵੀ ਉਹਨਾਂ ਨੇ ਸੁੱਧਾ ਜਾਣ ਲੈ ਵਾਹ ਮਲਾ ਕੀਤਾ ਉਹਦੇ ਚਬਾੜੇ ਦੇ ਉੱਤੇ ਦਾਤਰ ਮਾਰਿਆ ਉਹਦਾ ਅੰਦਰ ਅੰਦਰ ਟੁੱਟ ਗਿਆ ਤੇ ਕਾਫੀ ਮਤਲਬ ਇਹਨਾਂ ਨੂੰ ਮਤਲਬ ਸਟੰਬ ਪੇਟਾਂ ਹੋਰ ਵੀ ਲਾਈਆਂ ਬਾਅਦ ਵਿੱਚ ਤਿੰਨ ਚਾਰ ਮਿੰਟ ਦੀ ਵਾਰਦਾਤ ਕਰਕੇ ਉਹ ਬਾਅਦ ਵਿੱਚ ਇੱਕਦਮ ਇਥੋਂ ਭੱਜ ਗਏ ਨੇ ਬਾਅਦ ਵਿੱਚ ਉਹ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਮਤਲਬ ਕਿਹੜੇ ਪਾਸੇ ਗਏ ਨੇ ਕਿਹੜੇ ਪਾਸੇ ਪਰ ਵੇਖਣ ਤੋਂ ਪਤਾ ਉਹਦੇ ਸੀਸੀ ਜਿਹੜੇ ਕੈਮਰੇ ਜਿੱਥੇ ਲੱਗੇ ਨੇ ਜੇਕਰ ਉਹਨਾਂ ਨੂੰ ਸਰਚ ਕੀਤਾ ਜਾਵੇ ਤਾਂ ਉਹਨਾਂ ਦੀ ਲੋਕੇਸ਼ਨ ਬਾਰੇ ਪਤਾ ਲੱਗ ਸਕਦਾ ਵੀ ਉਹ ਕਿੱਥੋਂ ਦੇ ਹੀ ਨੇ ਕਿੱਥੋਂ ਦੇ ਨਹੀਂ ਹੀ ਇਹ ਹੁਣ ਇਹ ਪੁਲਿਸ ਦਾ ਕੰਮ ਆ ਵੀ ਉਹ ਉਹਨਾਂ ਨੂੰ ਵੈਰੀਫਾਈ ਕਰੇ ਉਹਨਾਂ ਦੀ ਮਤਲਬ ਜਿਹੜੀ ਪਛਾਣ ਕਰੇ ਇਹਨਾਂ ਨੂੰ ਹਾਂਜੀ ਪੁਲਿਸ ਇਹਨਾਂ ਨੇ 112 ਨੰਬਰ ਤੇ ਫੋਨ ਕੀਤਾ ਪਰੰਤੂ ਪੁਲਿਸ ਇਹਨਾਂ ਤੇ ਕੋਈ ਨਹੀਂ ਆਈ ਨਾ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੀਤਾ ਹੋਆ ਹੁਣ ਤੱਕ ਵੇਖੋ ਜੀ ਕਿੰਨੇ 24 ਆਪਣਾ ਕਿੰਨੇ ਕਿੰਨੇ ਘੰਟੇ ਹੋ ਗਏ ਨੇ ਅਜੇ ਤੱਕ ਕੋਈ ਕਿਸੇ ਕਿਸਮ ਦੀ ਕਾਰਵਾਈ ਨਹੀਂ ਹੋਣੀ ਜੇ ਰਾਤ ਨੂੰ ਸਪੋਜ 22:00 ਫੇਰ ਉਹ ਆ ਜੰਦੇ ਨੇ ਤੇ ਇਹਨਾਂ ਦਾ ਕਾਨੂੰਨੀ ਪ੍ਰੋਟੈਕਸ਼ਨ ਦਾ ਕੀ ਬਣੇਗਾ ਇਸ ਕਰਕੇ ਇਹ ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਤੇ ਜਿੰਨੀ ਚਲਦੀ ਹੋ ਸਕੇ ਇਹਨਾਂ ਤੇ ਕਾਰਵਾਈ ਕਰਕੇ ਇਹ ਜਿਹੜੇ ਮੁੱਲਜਮ ਨੇ ਇਹਨਾਂ ਨੂੰ ਫੜ ਕੇ ਤੇ ਅੰਦਰ ਕੀਤਾ ਜਾਵੇ ਤਾਂ ਤਾਂ ਕਿ ਇਹਨਾਂ ਦੇ ਅੱਗੇ ਆਉਣ ਵਾਲੇ ਆਪੇ ਇੱਕ ਵਿੱਚ ਇਹਨਾਂ ਦੀ ਜਾਨ ਨੂੰ ਕੋਈ ਖਤਰਾ ਹੋਏ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਵੀ ਦੇ ਦਿੱਤੀ ਜਾਵੇ ਜਾਂ ਫਿਰ ਇਹਨਾਂ ਨੂੰ ਕੋਈ ਆਪਣੇ ਇਹਨਾਂ ਨੂੰ ਆਪਣੇ ਸੈਲਫ ਪ੍ਰੋਟੈਕਸ਼ਨ ਵਾਸਤੇ ਕੋਈ ਇੱਕ ਕਿਸਮ ਦਾ ਵਪਾਰਨ ਵਗੈਰਾ ਚੱਲ ਜਾਂਦੀ ਲਾਇਸੈਂਸ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ ਤਾਂ ਕਿ ਵੇ ਆਪਣੇ ਆਪਣਾ ਕੰਮਕਾਰ ਜਿਹੜਾ ਬੜੇ ਮਤਲਬ ਬੜੇ ਸਫਾਵੇਂ ਮਾਹੌਲ ਦੇ ਵਿੱਚ ਆਪਣਾ ਕਰ ਸਕਣ ਅਸੀਂ ਇਹੋ ਮੰਗ ਕਰਦੇ ਆ ਤੇ ਬਾਕੀ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਵਾਲਿਆਂ ਨੇ ਇਹਨਾਂ ਵੇਸਲੇ ਨਹੀਂ ਹੋਣਾ ਚਾਹੀਦਾ ਵੀ ਮਤਲਬ ਇੰਨੀ ਵਾਰਦਾਤ ਹੋਵੇ ਜਾਨ ਲੈ ਜਾਨ ਲੈਵਾ ਹਮਲਾ ਹੋਵੇ ਤੇ ਇਹਨਾਂ ਦੀ ਮਤਲਬ ਅਜੇ ਤੱਕ ਕੋਈ ਕਾਰਵਾਈ ਨਾ ਹੋਏ ਇਹ ਪੁਲਿਸ ਨੂੰ ਸੋਚਣਾ ਚਾਹੀਦਾ ਵੀ ਇਸ ਇਸ ਤਰੀਕੇ ਦੇ ਨਾਲ ਇਹੋ ਜਿਹੇ ਗੁੰਡਾਗਰਦੀ ਵਾਲੇ ਲੋਕ ਜੇ ਇਸ ਤਰ੍ਹਾਂ ਕਰਨਗੇ ਤੇ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਗੁਜ਼ਾਰਾ ਕਰ ਸਕਦੇ ਨੇ ਕਿਸ ਤਰੀਕੇ ਨਾਲ ਆਪਣਾ ਕੰਮਕਾਰ ਚਲਾ ਸਕਦੇ ਨੇ ਇਹ ਇਹਨਾਂ ਨੂੰ ਸੋਚਣਾ ਚਾਹੀਦਾ ਇੱਕ ਦੁਕਾਨਦਾਰ ਉੱਤੇ ਜਿਹੜਾ ਵਾ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ ਉਹਨੂੰ ਜਿਹੜਾ ਵਾ ਬਰੀਕੀ ਨਾਲ ਜਾਂਚ ਕੀਤਾ ਜਾ ਰਿਹਾ ਵਾ ਦੋ ਤਿੰਨ ਜਾਣੇ ਦੇ ਉਹ ਸ਼ੱਕ ਜ਼ਾਹਿਰ ਕਰ ਰਹੇ ਆ ਉਸ ਐਂਗਲ ਨੂੰ ਵੀ ਦੇਖਿਆ ਜਾਏਗਾ ਤੇ ਬਾਕੀ ਜਲਦੀ ਜਿਹੜੇ ਦੋਸ਼ੀ ਜਿਹੜੇ ਟ੍ਰੇਸ ਕਰਕੇ ਇਸ ਲੱਕਾ ਪਿੱਛੇ ਹੋਣਗੇ ਜੀ ਸਿਸ਼ਰੀ ਵੀ ਆਈ ਤੁਹਾਡੇ ਕੋਲ ਤੋਂ ਹਾਂ ਜੀ ਸੀਸੀਟੀਵੀ ਦੇਖੀ ਉਸੇ ਬਿਆਹ ਦੇ ਅਸੀਂ ਸਾਰਾ ਕਰ ਲਿਆ ਨਹੀਂ ਟੈਕਨੀਕਲ ਤੌਰ ਤੇ ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ ਜੋੜ ਗਏ ਗਾੜੀ ਦਾ ਕਰਵਾਇਆ ਗਿਆ ਉਹਨਾਂ ਦਾ ਜੀ ਮੈਡੀਕਲ ਉਹਨਾਂ ਦਾ ਕਰਵਾ ਲਿਆ ਹੈ ਲੈ ਰਿਜ਼ਲਟ ਵੇਟਡ ਹੈ ਜੀ ਜੋ ਵੀ ਉਹ ਬਿਆਨ ਦੇਣਗੇ ਮੈਡੀਕਲ ਰਿਜ਼ਲਟ ਆਏਗਾ ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ